ਰੋਪੜ ਦੇ ਜ਼ਿਲ੍ਹੇ ਤੋਂ ਸਾਰੇ ਇਲਾਕਿਆਂ ਤੋਂ ਆਏ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਬਜ਼ੁਰਗੋ ਤੇ ਵੀਰੋ, ਸਾਰੇ ਆਏ ਹੋਏ ਜਥੇਦਾਰ ਅਤੇ ਆਗੂ ਸਾਹਿਬਾਨ, ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਪੰਜਾਬ ਦੀ ਬੜੀ ਮਾਇਨਾਜ਼ ਸ਼ਖਸੀਅਤ ਸਰਦਾਰ ਰਵੀ ਇੰਦਰ ਸਿੰਘ ਜੀ, ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ, ਜਿਨ੍ਹਾਂ ਦੀ ਬੜੀ ਸੱਚੀ ਸੁੱਚੀ ਅਤੇ ਨਿਸ਼ਕਾਮ ਸੇਵਾ ਹੈ ਪੰਥ ਲਈ ਅਤੇ ਪੰਜਾਬ ਲਈ, ਆਪਾਂ ਸਾਰੇ ਜਾਣਦੇ ਹਾਂ। ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ ਮਨਪ੍ਰੀਤ ਸਿੰਘ ਜੀ ਯਾਲੀ, ਜਥੇਦਾਰ ਇਕਬਾਲ ਸਿੰਘ ਜੀ ਝੂੰਦਾ, ਜਥੇਦਾਰ ਸੰਤਾ ਸਿੰਘ ਜੀ ਮਹਿਤਪੁਰੀ ਅਤੇ ਸਾਡੀ ਭੈਣ ਬੀਬੀ ਸਤਵੰਤ ਕੌਰ ਜੀ, ਜਿਹੜੇ ਨਹੀਂ ਅੱਜ ਹਾਜ਼ਰ ਹੋ ਸਕੇ, ਨਾਲ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਬਹੁਤ ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ, ਬੀਬੀ ਜਗੀਰ ਕੌਰ ਜੀ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਸਤਵਿੰਦਰ ਕੌਰ ਧਾਲੀਵਾਲ ਜੀ ਤੇ ਹੋਰ ਸਾਰੇ ਆਗੂ ਸਾਹਿਬਾਨ, ਮੈਂਬਰਾਂ ਸ਼੍ਰੋਮਣੀ ਕਮੇਟੀ, ਪਹਿਲਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦੌਰ ਵਿੱਚੋਂ ਆਪਾਂ ਸਾਰੇ ਗੁਜ਼ਰ ਰਹੇ ਹਾਂ, ਬੜਾ ਭੰਬਲ ਭੂਸਿਆਂ ਵਾਲਾ ਹੈ ਅਤੇ ਬੜਾ ਵੱਡਾ ਸੰਕਟ ਹੈ ਸਿੱਖ ਪੰਥ ਦੇ ਉੱਪਰ। ਆਪਣੇ ਸਾਹਮਣੇ ਬੜੀਆਂ ਚੁਣੌਤੀਆਂ ਨੇ। ਜਿਸ ਹੱਦ ਤੱਕ ਆਪਣੀਆਂ ਜਥੇਬੰਦੀਆਂ 'ਚ ਨਿਗਾਰ ਆਇਆ, ਆਪਾਂ ਕਮਜ਼ੋਰ ਹੋਏ, ਆਪਣੀਆਂ ਸੰਸਥਾਵਾਂ ਨੂੰ ਢਾਹ ਲੱਗੀ, ਐਵੇਂ ਇਤਿਹਾਸ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਸੋ ਜਿੱਦਾਂ ਦਾ ਸਮਾਂ ਸੀ, ਉਹਦੇ ਮੁਤਾਬਕ ਆਪਣੀ ਲੀਡਰਸ਼ਿਪ ਨੂੰ ਫੈਸਲੇ ਲੈਣੇ ਚਾਹੀਦੇ ਸਨ। ਅਗਰ ਸਿੱਖ ਸੰਗਤ ਨੂੰ ਬੜਾ ਰੋਸ ਸੀ, ਬੜਾ ਇਤਰਾਜ਼ ਸੀਗਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਿਨ੍ਹਾਂ ਪਾਪੀਆਂ ਨੇ ਉਹ ਪਾਪ ਕੀਤੇ, ਤੇ ਉਦੋਂ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੀ। ਪਰ ਆਪਾਂ ਕੀ ਦੇਖਿਆ?
ਕਿ ਆਪਣੀਆਂ ਸਰਕਾਰਾਂ ਤੋਂ ਸਿੱਖ ਪੰਥ ਨੂੰ ਇਨਸਾਫ ਨਹੀਂ ਦਵਾ ਹੋਇਆ। ਬੜੀ ਕਮਜ਼ੋਰੀ ਦਿਖਾਈ ਅਕਾਲੀ ਦਲ ਦੇ ਆਗੂਆਂ ਨੇ, ਚਾਹੇ ਸਰਕਾਰ ਸੀ, ਸਾਰੇ ਹੀ ਤਕਰੀਬਨ ਆਪਾਂ ਉਸ ਸਰਕਾਰ ਦੇ ਵਿੱਚ ਜਾਂ ਜਥੇਬੰਦੀ ਨਾਲ ਉਦੋਂ ਸਾਰੇ ਸੰਬੰਧ ਰੱਖਦੇ ਸੀ, ਸਰਦਾਰ ਰਵਿੰਦਰ ਸਿੰਘ ਜੀ ਨੂੰ ਛੱਡ ਕੇ। ਪਰ ਆਪਣੀ ਲੀਡਰਸ਼ਿਪ ਨੇ ਆਪਣੀ ਆਸਾਂ ਤੇ ਪਾਣੀ ਫੇਰਤਾ। ਚਲੋ, ਬੜਾ ਸੰਕਟ ਸੀ ਆਪਣੇ ਸਾਹਮਣੇ, ਨਹੀਂ ਆਪਾਂ ਨੂੰ ਇਨਸਾਫ ਮਿਲਿਆ। ਉਸ ਤੋਂ ਬਾਅਦ ਸਰਕਾਰਾਂ ਬਣੀਆਂ, ਇਲੈਕਸ਼ਨਾਂ ਆਈਆਂ ਦੋ ਹਜ਼ਾਰ ਸਤਾਰਾਂ ਦੀ। ਸਤਾਰਾਂ ਵਿੱਚ ਆਪਣਾ ਬਹੁਤ ਨੁਕਸਾਨ ਹੋਇਆ। ਬੜੇ ਸੀਨੀਅਰ ਲੀਡਰਾਂ ਨੇ ਆਖਿਆ ਲੀਡਰਸ਼ਿਪ ਨੂੰ ਕਿ ਜਿਨ੍ਹਾਂ ਨੇ ਅਗਵਾਈ ਕੀਤੀ ਹੈ ਪਾਰਟੀ ਦੀ, ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਬੜੇ ਸਿਆਣੀ ਗੱਲ ਸੀ, ਲੇਕਿਨ ਨਹੀਂ ਮੰਨੇ ਤੇ ਐਵੇਂ ਹੀ ਆਪਣਾ ਕੰਮ ਚਲਾਉਂਦੇ ਰਹੇ, ਜਿਵੇਂ ਕਿਤੇ ਕੋਈ ਕੰਪਨੀ ਚਲਾਈਦੀ ਹੈ, ਜਿਵੇਂ ਕੋਈ ਕਾਰਪੋਰੇਟ ਸਿਸਟਮ ਕਹਿ ਲਓ, ਉਸ ਤਰੀਕੇ ਨਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸ਼ਹੀਦਾਂ ਦੀ ਜਥੇਬੰਦੀ ਹੈ, ਉਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਫਿਰ ਉੱਨੀ ਦੀ ਇਲੈਕਸ਼ਨ ਆਈ, ਫਿਰ ਮੁੜ ਕੇ ਬਾਈ ਦੀ ਇਲੈਕਸ਼ਨ ਆਈ। ਬਾਈ ਦਾ ਜੋ ਆਪਣੇ ਹੋਇਆ, ਆਪਣੇ ਸਾਹਮਣੇ ਜੋ ਆਪਣਾ ਹਾਲ ਹੋਇਆ, ਤੁਸੀਂ ਜਾਣਦੇ ਹੀ ਹੋ। ਕੱਲੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਜਿਹੜੇ ਮਾਲਵੇ ਚੋਂ ਜਿੱਤ ਕੇ ਆਏ, ਇਹੀ ਐਮਐਲਏ ਸੀ ਜਿਹੜੇ ਕਿਤੇ ਕੋਈ ਸਟੈਂਡ ਲੈ ਕੇ ਅਕਾਲੀ ਦਲ ਦੀ ਵਿਚਾਰਧਾਰਾ ਦੀ ਗੱਲ ਕਰਦੇ ਸੀ। ਬਾਕੀ ਤਾਂ ਚਲੋ ਇੱਕ ਬੰਗਿਆਂ ਵਾਲੇ ਡਾਕਟਰ ਸਾਹਿਬ ਛੱਡ ਕੇ ਚਲੇ ਗਏ, ਦੂਜੇ ਬੀਬਾ ਜੀ ਉਹ ਤਾਂ ਕਰਦੇ ਹੀ ਨੇ। ਤੇ ਉਦੋਂ ਵੀ ਆਪਾਂ ਨੂੰ ਸਬਕ ਸਿੱਖਣਾ ਚਾਹੀਦਾ ਸੀਗਾ, ਨਹੀਂ ਸਿੱਖਿਆ। ਅਸੀਂ ਸਾਰਿਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਆਪਣੇ ਤੋਂ ਸਿੱਖ ਪੰਥ ਨਾਰਾਜ਼ ਆ, ਆਪਣੇ ਤੋਂ ਬਹੁਤ ਵੱਡੇ ਗੁਨਾਹ ਹੋਏ ਨੇ, ਬੱਜਰ ਗਲਤੀਆਂ ਹੋਈਆਂ, ਪਾਪ ਕੀਤੇ ਨੇ ਪਾਪ ਆਪਾਂ। ਜੇ ਅਸਲੀ ਗੱਲ ਕਰੀਏ ਤਾਂ ਜੇ ਆਪਾਂ ਗੁਰੂ ਸਾਹਿਬ ਦੀ ਰਾਖੀ ਨਹੀਂ ਕਰ ਸਕੇ, ਆਪਾਂ ਉਹਨਾਂ ਪਾਪੀਆਂ ਦੀ ਮਦਦ ਕੀਤੀ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਅਜ਼ਮਤ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਇਹਦਾ ਮਤਲਬ ਆਪਾਂ ਵੀ ਗੁਨਾਹਗਾਰ ਹਾਂ। ਅਸੀਂ ਕਿਹਾ ਜਾਓ ਅਕਾਲ ਤਖਤ ਸਾਹਿਬ, ਉੱਥੇ ਜਾ ਕੇ ਗਲਤੀ ਮੰਨੋ, ਸਜ਼ਾ ਭੁਗਤੋ, ਸੇਵਾ ਕਰੋ, ਤਾਂ ਹੀ ਸ਼ਾਇਦ ਤੁਹਾਨੂੰ ਸਿੱਖ ਸੰਗਤ ਮਾਫ ਕਰੂਗੀ। ਨਹੀਂ ਸਾਡੀ ਗੱਲ ਸੁਣੀ ਗਈ।
ਫਿਰ ਜਿਵੇਂ ਦੱਸ ਕੇ ਗਏ ਨੇ ਝੁੰਦਾ ਸਾਹਿਬ, ਇਹਨਾਂ ਦੀ ਅਗਵਾਈ 'ਚ ਕਮੇਟੀ ਬਣੀ, ਅਯਾਲੀ ਜੀ ਤੇ ਮੈਂ ਵੀ ਮੈਂਬਰ ਸੀ, ਚੰਦੂਮਾਜਰਾ ਸਾਹਿਬ ਦਾ ਬੇਟਾ ਵੀ, ਸਾਡਾ ਛੋਟਾ ਅਜ਼ੀਜ਼ ਹਰਿੰਦਰਪਾਲ ਸਿੰਘ, ਹੋਰ ਬੜੇ ਮੈਂਬਰ ਸੀਗੇ। ਸਾਰੇ ਪੰਜਾਬ ਦਾ ਗੇੜਾ ਦਿੱਤਾ। ਦੇਖੋ, ਤੁਸੀਂ ਵੀ ਉਸ ਕਮੇਟੀ ਦੇ ਮੋਹਰੇ ਆਪਣੀਆਂ ਜਿਹੜੀਆਂ ਸੁਝਾਅ ਰੱਖੇ ਹੋਣਗੇ, ਆਪਣਾ ਪੱਖ ਰੱਖਿਆ ਹੋਊਗਾ। ਸਾਡੇ ਕੋਲ ਡਾਇਰੀਆਂ ਭਰੀਆਂ ਪਈਆਂ, ਅੱਜ ਵੀ ਕੋਈ ਦੇਖ ਸਕਦਾ ਆ, ਕੱਲੇ ਕੱਲੇ ਲੀਡਰ ਦਾ ਨਾਮ, ਉਹਦਾ ਨੰਬਰ, ਉਹਦੇ ਕੀ ਉਹਦੇ ਕੋਲ ਜ਼ਿੰਮੇਵਾਰੀ ਸੀ ਤੇ ਪੁੱਛਿਆ, ਦੱਸੋ ਤੁਹਾਡੇ ਸੁਝਾਅ ਕੀ ਹੈ। ਝੁੰਦਾ ਕਮੇਟੀ ਨੇ ਤਕਰੀਬਨ ਤਿੰਨ ਮਹੀਨੇ ਸਾਰੇ ਪੰਜਾਬ ਦਾ ਗੇੜਾ ਦਿੱਤਾ ਤੇ ਸਾਨੂੰ ਕੀ ਸੁਝਾਅ ਮਿਲੇ। ਬਾਕੀ ਦਾ ਚਲੋ ਬੜੀ ਵਿਸਤਾਰ ਸਹਿਤ ਰਿਪੋਰਟ ਬਣੀ। ਅਸੀਂ ਇਹ ਹੁਣ ਮਨ ਬਣਾ ਲਿਆ ਕਿ ਉਹ ਰਿਪੋਰਟ ਪਬਲਿਕ ਕਰਾਂਗੇ, ਪਬਲਿਕ, ਤਾਂ ਕਿ ਪੜ੍ਹ ਲਿਓ ਤੁਸੀਂ ਸਾਰੇ ਵੀ ਕੀ ਸੁਝਾਅ ਸੀ ਤੇ ਕੀ ਇਸ ਕਮੇਟੀ ਨੇ ਆਪਣੀ ਲੀਡਰਸ਼ਿਪ ਨੂੰ ਉਹ ਰਿਪੋਰਟ ਵਿੱਚ ਲਿਖ ਕੇ ਕੀ ਦਿੱਤਾ ਸੀਗਾ। ਜੇ ਉਹ ਰਿਪੋਰਟ ਲਾਗੂ ਕਰ ਦਿੰਦੇ ਤਾਂ ਫੇਰ ਅੱਜ ਨੂੰ ਸ਼ਾਇਦ ਆਪਣੇ ਹਾਲਾਤ ਹੋਰ ਹੋਣੇ ਸੀਗੇ, ਫਿਰ ਆਪਣੀਆਂ ਸ਼ਾਇਦ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ ਦੋ ਹਜ਼ਾਰ ਚੌਵੀ ਵਿੱਚ। ਲੇਕਿਨ ਦੋ ਗੱਲਾਂ ਮੁੱਖ ਤੌਰ ਤੇ ਉਹਦੇ ਵਿੱਚ ਸ਼ਾਮਲ ਸੀਗੀਆਂ। ਪਹਿਲੀ, ਸਮੁੱਚੀ ਲੀਡਰਸ਼ਿਪ ਵਿੱਚ ਤਬਦੀਲੀ ਲੈ ਕੇ ਆਓ, ਖਾਸ ਕਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਹਟ ਜਾਣਾ ਚਾਹੀਦਾ ਹੈ। ਨਵੀਂ ਜਿਹੜੀ ਸੱਚੀ ਸੁੱਚੀ, ਜਿਹੜੀ ਆਪਣੀ ਸਾਫ਼ ਸੁਥਰੀ, ਨੇਕ, ਇਮਾਨਦਾਰ ਲੀਡਰਸ਼ਿਪ ਆ, ਜਿਹੜੀ ਲੀਡਰਸ਼ਿਪ ਤੇ ਪੰਥ ਤੇ ਪੰਜਾਬ ਭਰੋਸਾ ਕਰ ਸਕੇ, ਉਹ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਓ। ਇੱਕ ਤਾਂ ਇਹ ਮੇਨ ਸੁਝਾਅ ਸੀਗਾ। ਦੂਜਾ ਸੀ ਕਿ ਅਕਾਲ ਤਖਤ ਸਾਹਿਬ ਜਾਓ ਤੇ ਉੱਥੇ ਜਾ ਕੇ ਸੱਚੇ ਮਨੋਂ ਆਪਣੀਆਂ ਗਲਤੀਆਂ ਮੰਨੋ। ਗਲਤੀ ਮੰਨ ਕੇ ਮਾਫੀ ਤਾਂ ਮੰਗਣੀ ਹੈ, ਲੇਕਿਨ ਸਜ਼ਾ ਤੁਹਾਨੂੰ ਭੁਗਤਣੀ ਚਾਹੀਦੀ ਹੈ। ਸਜ਼ਾ ਵੀ ਕਰੜੀ ਲੱਗੇ ਤਾਂ ਲੋਕਾਂ ਨੇ ਮਾਫ ਕਰਨਾ ਹੈ। ਜੇ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜਤੀ ਤੇ ਕਿਸੇ ਨੇ ਨਹੀਂ ਉਸ ਗੱਲ ਦੀ ਪਰਵਾਹ ਕਰਨੀ। ਬਾਕੀ ਗੱਲਾਂ ਹੋਰ ਬੜੀਆਂ ਸਨ, ਸਮੇਂ ਦੇ ਮੁਤਾਬਕ ਤੁਹਾਨੂੰ ਜਦੋਂ ਸਮਾਂ ਆਇਆ ਪਤਾ ਲੱਗ ਜਾਣੀ ਆ। ਕਮੇਟੀ ਨੇ ਇਹਨਾਂ ਨੇ ਰਿਪੋਰਟ ਦੇਤੀ ਝੁੰਦਾ ਸਾਹਿਬ ਨੇ, ਪਰ ਕਿਸੇ ਨੇ ਉਹ ਰਿਪੋਰਟ ਤੇ ਗੌਰ ਨਹੀਂ ਕੀਤਾ। ਫਿਰ ਕੀ ਕਰਦੇ ਦੱਸੋ? ਫਿਰ ਤਾਂ ਚਲੋ ਚੌਵੀ ਆ ਗਈ, ਇਹ ਕਰਦਿਆਂ ਕੁਰਦਿਆਂ ਚੌਵੀ ਦੀ ਇਲੈਕਸ਼ਨ ਆਈ, ਜ਼ਮਾਨਤਾਂ ਜ਼ਬਤ ਹੋ ਗਈਆਂ ਆਪਣੀਆਂ। ਉਸ ਤੋਂ ਬਾਅਦ ਦੋ ਸਾਡੇ ਕੋਲ ਰਾਹ ਸੀਗੇ, ਜਾਂ ਤਾਂ ਘਰ ਬਹਿ ਜਾਂਦੇ, ਚੁੱਪ ਕਰਕੇ ਭਾਣਾ ਮੰਨਦੇ ਗੁਰੂ ਸਾਹਿਬ ਦਾ, ਗੁਰੂ ਸਾਹਿਬ ਆਪੇ ਹੀ ਕੋਈ ਆਪਣਾ ਸਮਾਂ ਆਪਾਂ ਨੂੰ ਐਦਾਂ ਦਾ ਬਖਸ਼ ਦਿੰਦੇ ਤਾਂ ਕਿ ਪੰਥ ਇਸ ਸੰਕਟ ਤੋਂ ਨਿਕਲ ਜਾਂਦਾ। ਚਲੋ ਕਈ ਨਹੀਂ ਕਈਆਂ ਨੇ ਕੋਈ ਉਪਰਾਲੇ ਕੀਤੇ, ਲੇਕਿਨ ਸਾਡੇ ਮਨ 'ਚ ਜਜ਼ਬਾ ਸੀਗਾ ਕਿ ਅਸੀਂ ਪੰਥ ਪ੍ਰਸਤ ਹਾਂ, ਸਾਡੇ ਮਨ 'ਚ ਪੰਥ ਲਈ ਦਰਦ ਆ ਤੇ ਸਾਨੂੰ ਕੁਝ ਕਰਨਾ ਚਾਹੀਦਾ। ਇਕੱਠੇ ਹੋ ਕੇ ਗਏ ਸਾਰੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਕੋ, ਜਥੇਦਾਰ ਸਾਹਿਬ ਕੋ, ਉਹਨਾਂ ਨੂੰ ਬੇਨਤੀ ਕੀਤੀ ਕਿ ਸਮੁੱਚੀ ਅਕਾਲੀ ਲੀਡਰਸ਼ਿਪ ਤੋਂ ਕਿਸੇ ਤੋਂ ਵੱਡੀਆਂ ਗਲਤੀਆਂ ਹੋਈਆਂ, ਕਿਸੇ ਤੋਂ ਘੱਟ ਹੋਈਆਂ, ਕੋਈ ਉਹ ਸ਼ਾਮਲ ਸੀਗਾ, ਕਿਸੇ ਨੇ ਆਵਾਜ਼ ਨਹੀਂ ਉਠਾਈ, ਕਿਸੇ ਨੇ ਵਿਰੋਧ ਨਹੀਂ ਕੀਤਾ, ਅਸੀਂ ਸਾਰੇ ਸ਼ਾਮਲ ਆ, ਜਿਹਦੇ ਕਰਕੇ ਸਾਡੇ ਤੋਂ ਜਿਹੜੀਆਂ ਸੰਗਤਾਂ ਆ, ਪੰਜਾਬ ਦੇ ਲੋਕ ਨੇ, ਪੰਥ ਦਰਦੀ ਨੇ, ਉਹ ਸਾਡੇ ਤੋਂ ਗੁੱਸੇ ਹੋ ਕੇ ਪਾਸੇ ਹਟ ਗਏ, ਸਾਨੂੰ ਨਖੇੜਤਾ, ਆਈਸੋਲੇਟ ਕਰਤਾ ਪੰਜਾਬ ਦੀ ਜਿਹੜੀ ਆਪਣੇ ਸਿਆਸੀ ਫਿਜ਼ਾ ਚੋਂ। ਤੇ ਫਿਰ ਦੱਸੋ, ਸਿੰਘ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਜੋ ਤੁਸੀਂ ਸਾਨੂੰ ਸਜ਼ਾ ਲਾਓਗੇ, ਸੇਵਾ ਲਾਓਗੇ, ਅਸੀਂ ਉਹ ਭੁਗਤਾਂਗੇ। ਦੋ ਤਰੀਕ ਦੇ ਹੁਕਮਨਾਮੇ ਆ ਗਏ। ਹੁਣ ਦੱਸੋ, ਦੋ ਤਰੀਕ ਦੇ ਹੁਕਮਨਾਮੇ ਸਾਰੀ ਦੁਨੀਆ 'ਚ ਬੈਠੇ ਪੰਥ ਨੇ ਪ੍ਰਵਾਨ ਕਰ ਲਏ, ਕੋਈ ਔਖੇ ਨਹੀਂ ਸੀ। ਇੱਥੇ ਢਾਡੀ ਗੱਲਾਂ ਕਰਦੇ ਆ, ਕਵੀਸ਼ਰੀ ਬਾਤਾਂ ਪਾਉਂਦੇ ਨੇ, ਪ੍ਰਚਾਰਕ ਪ੍ਰਚਾਰ ਕਰਦੇ ਨੇ, ਜਿਨ੍ਹਾਂ ਨੂੰ ਸੁਣਦੇ ਆਪਾਂ, ਉਹ ਕਹਿੰਦੇ ਆ ਕਿ ਹੁਕਮਨਾਮੇ ਬੜੇ ਨਰਮ ਸੀਗੇ, ਕੋਈ ਮੰਨਣ 'ਚ ਔਖਿਆਈ ਨਹੀਂ ਸੀ। ਅਕਾਲੀ ਫੂਲਾ ਸਿੰਘ ਵਾਂਗੂ ਇਹ ਨਹੀਂ ਆਖਿਆ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰੋ ਜਾਂ ਕੋੜੇ ਮਾਰਨ ਨੂੰ ਜਾਂ ਇਹਨੂੰ ਥੰਮਲੇ ਨਾ ਬੰਨੋ ਤੇ ਫੇਰ ਇਹਨੂੰ ਪੁੱਛੋ, ਰੱਸੇ ਨਾ ਬੰਨੋ ਇਹਨੂੰ, ਕੋਈ ਇਦਾਂ ਦੀ ਗੱਲ ਨਹੀਂ ਆਖੀ। ਤਾਂ ਵੀ ਜਿਸ ਪ੍ਰਕਿਰਿਆ ਨਾਲ ਚਲਾਇਆ ਸਿੰਘ ਸਾਹਿਬਾਨ ਨੇ, ਉਦੋਂ ਦੋ ਤਰੀਕ ਨੂੰ ਆਪਾਂ ਸਭ ਨੇ ਪ੍ਰਵਾਨ ਕਰ ਲਿਆ ਕਿ ਪੰਥ ਨੂੰ ਇਸ ਗੱਲ ਦੀ ਜੋ ਜਿਸ ਗੱਲ ਦੀ ਆਸ ਸੀਗੀ, ਸਿੰਘ ਸਾਹਿਬਾਨ ਨੇ ਪੂਰੇ ਉੱਤੇ ਨਿੱਤਰ ਕੇ ਤੇ ਉਹਨਾਂ ਨੇ ਜਿਹੜੇ ਹੁਕਮਨਾਮੇ ਦਿੱਤੇ ਉਹ ਆਪਣੀ ਵਿਧੀ ਵਿਧਾਨ ਮੁਤਾਬਕ, ਆਪਣੀਆਂ ਪਰੰਪਰਾਵਾਂ ਮੁਤਾਬਕ ਬੜਾ ਸਹੀ ਕੀਤਾ। ਹੁਣ ਦੱਸੋ, ਹੁਕਮਨਾਮੇ ਨਹੀਂ ਮੰਨਣੇ ਆਪਾਂ? ਜੇ ਸਿੱਖ ਹੁਕਮਨਾਮੇ ਨਾ ਮੰਨਣ ਤੇ ਦੱਸੋ ਫੇਰ ਉਹ ਪੰਥਕ ਅਖਵਾਉਣ ਦੇ ਹੱਕਦਾਰ ਹੈਗੇ ਆ? ਕੀ ਉਹਨਾਂ ਨੂੰ ਹੱਕ ਆ ਆਪਣੇ ਆਪ ਨੂੰ ਕਹਿਣ ਦਾ ਕਿ ਅਸੀਂ ਪੰਥ ਦੇ ਸੇਵਾਦਾਰ ਆ? ਉੱਥੇ ਤਾਂ ਗੁਰੂ ਸਾਹਿਬਾਨਾਂ ਨੇ ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ ਫੈਸਲੇ ਕੀਤੇ ਅਕਾਲ ਤਖਤ ਸਾਹਿਬ ਤੋਂ, ਤੇ ਅਸੀਂ ਮੰਨਣ ਤੋਂ ਇਨਕਾਰੀ ਕਰ ਗਏ। ਅਸੀਂ ਟਕਰਾਅ ਲੈ ਲਿਆ ਅਕਾਲ ਤਖਤ ਸਾਹਿਬ ਨਾਲ ਤੇ ਪਿੱਠ ਦਿਖਾਤੀ, ਭਗੌੜੇ ਹੋ ਗਏ। ਤੇ ਦੇਖੋ, ਤੁਸੀਂ ਰੋਪੜ ਦੇ ਹੋ, ਜਿਵੇਂ ਦੱਸਿਆ ਸਾਰੇ ਆਗੂਆਂ ਨੇ, ਜਥੇਦਾਰ ਸੰਤਾ ਸਿੰਘ ਜੀ ਨੇ, ਆ ਕੇਸਗੜ੍ਹ ਦੀ ਸਾਹਮਣੇ ਆਪਣੀ ਧਰਤੀ ਹੈ। ਆਪਾਂ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ 'ਚ ਬੈਠੇ ਆ, ਜਿੱਥੋਂ ਖਾਲਸੇ ਦੀ ਸਿਰਜਣਾ ਹੋਈ, ਇਤਿਹਾਸਕ ਸਥਾਨ ਆ ਰੋਪੜ ਦਾ। ਇਹ ਸਾਰੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਪਰ ਜਿਹੜਾ ਵਿਅਕਤੀ ਰੋਪੜ ਚੋਂ ਉੱਠ ਕੇ ਤੁਹਾਡੀਆਂ ਵੋਟਾਂ ਨਾਲ ਬਣ ਕੇ ਗਿਆ ਹੋਵੇ, ਚੰਡੀਗੜ੍ਹ ਦਫ਼ਤਰ 'ਚ ਬੈਠਾ ਹੋਵੇ, ਉਹਨੂੰ ਪਾਰਟੀ ਨੇ ਲੰਬਾ ਸਮਾਂ ਸੇਵਾ ਦੇਤੀ। ਤੁਹਾਨੂੰ ਪਤਾ ਹੀ ਹੈ ਕਿਹੜਾ ਵਿਅਕਤੀ ਹੈ, ਡਾਕਟਰ ਚੀਮਾ। ਕੀ ਆਖਦਾ ਹੈ ਡਾਕਟਰ ਚੀਮਾ? ਅਸੀਂ ਸਿੰਘ ਸਾਹਿਬ ਕੋ ਗਏ, ਜਥੇਦਾਰ ਸੰਤਾ ਸਿੰਘ ਜੀ ਨਾਲ ਸੀਗੇ। ਜਥੇਦਾਰ ਜੀ, ਤੁਹਾਨੂੰ ਯਾਦ ਹੋਣਾ ਗਿਆਨੀ ਰਘਬੀਰ ਸਿੰਘ ਜੀ ਕੋ, ਤੇ ਮੈਂ ਕਿਹਾ ਬਾਕੀ ਵੀ ਸ਼ਾਇਦ ਸਾਰੇ ਮੈਂਬਰ ਸੀ। ਅਸੀਂ ਗਏ, ਅਸੀਂ ਕਿਹਾ ਸਿੰਘ ਸਾਹਿਬ ਤੁਸੀਂ ਸੱਤ ਮੈਂਬਰੀ ਕਮੇਟੀ ਬਣਾਤੀ ਤੇ ਅਸੀਂ ਭਰਤੀ ਕਰਨਾ ਚਾਹੁੰਦੇ ਹਾਂ, ਅਸੀਂ ਤਾਂ ਹੁਕਮਨਾਮੇ ਦੇ ਬੱਧੇ ਹੋਏ ਹਾਂ, ਹੋਰ ਸਾਨੂੰ ਕੋਈ ਸਾਡੇ ਆਪਣੀ ਨਿੱਜੀ ਕੋਈ ਲਾਲਸਾ ਨਹੀਂ, ਹੋਰ ਸਾਡੀ ਕੋਈ ਸੋਚ ਨਹੀਂ, ਨਾ ਅਸੀਂ ਕੋਈ ਬਣਨਾ ਚਾਹੁੰਦੇ ਹਾਂ। ਠੀਕ ਹੈ, ਸਾਡਾ ਨਾਮ ਤੁਸੀਂ ਉੱਥੇ ਫਸੀਲ ਤੋਂ ਜਾਰੀ ਕਰਤਾ ਤੇ ਅਸੀਂ ਤਾਂ ਹੱਥ ਜੋੜ ਕੇ ਸ਼ੁਕਰੀਆ ਅਦਾ ਕੀਤਾ ਛੇਵੇਂ ਪਾਤਸ਼ਾਹ ਜੀ ਦਾ ਕਿ ਸਾਨੂੰ ਸੇਵਾ ਬਖਸ਼ੀ। ਪਰ ਤੁਸੀਂ ਇਹ ਦੱਸੋ ਕਿ ਜਿਹੜੇ ਲੀਡਰ ਡਾਕਟਰ ਚੀਮੇ ਵਰਗੇ ਤੁਹਾਨੂੰ ਮਿਲ ਕੇ ਜਾਂਦੇ ਨੇ, ਗਿਆਨੀ ਰਘਬੀਰ ਸਿੰਘ ਜੀ ਨੂੰ ਬਾਹਰ ਜਾ ਕੇ ਆਖਦੇ ਨੇ ਪ੍ਰੈਸ ਨੂੰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਖੜੇ ਹੋ ਕੇ ਕਿ ਸਿੰਘ ਸਾਹਿਬ ਨੇ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ। ਅਸੀਂ ਕਿਹਾ ਸਿੰਘ ਸਾਹਿਬ ਤੁਸੀਂ ਆਖਿਆ? ਸਿੰਘ ਸਾਹਿਬ ਨੇ ਕਿਹਾ, ਪੁੱਛ ਲਿਓ ਗਿਆਨੀ ਰਘਬੀਰ ਸਿੰਘ ਜੀ ਨੂੰ, ਕਹਿੰਦੇ ਨਹੀਂ ਕਿਹਾ ਮੈਂ, ਝੂਠ ਬੋਲਦਾ ਹੈ, ਬਾਹਰ ਜਾ ਕੇ ਐਦਾਂ ਦੀ ਗੱਲ ਕੋਈ ਨਹੀਂ ਹੋਈ। ਤੇ ਤੁਸੀਂ ਦੱਸੋ ਜਿਹੜੀਆਂ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਨੇ, ਅੱਜ ਵੀ ਕਹਿੰਦੇ ਨੇ ਡੈਲੀਗੇਟਾਂ ਨੂੰ ਫੋਨ ਕਰਦੇ ਆ, ਆ ਬੀਬੀ ਜਗੀਰ ਕੌਰ ਜੀ ਦੱਸਣਗੇ ਉੱਥੇ ਬੈਠੇ ਚੰਡੀਗੜ੍ਹ ਦਫ਼ਤਰ ਤੋਂ, ਤੇ ਉਹ ਝੂਠ ਬੋਲਦੇ ਆ। ਸਿੰਘ ਸਾਹਿਬ ਦੀ ਬਦੌਲਤ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ ਆ। ਤੇ ਸਿੰਘ ਸਾਹਿਬ ਨੇ ਕਿਹਾ ਬਿਲਕੁਲ ਨਹੀਂ ਆਖਿਆ ਮੈਂ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ। ਤੇ ਚਲੋ ਦੋ ਮੈਂਬਰ ਛੱਡ ਕੇ ਚਲੇ ਗਏ, ਪਰ ਮੇਰਾ ਕਹਿਣ ਤੋਂ ਭਾਵ ਖਾਲਸਾ ਜੀ, ਜਿਨ੍ਹਾਂ ਲੋਕਾਂ ਨੇ ਕੁਫਰ ਤੋਲਿਆ, ਜਿਨ੍ਹਾਂ ਲੋਕਾਂ ਨੇ ਆਪਣੇ ਪਰੰਪਰਾ, ਆਪਣਾ ਇਤਿਹਾਸ, ਆਪਣੀ ਰਵਾਇਤ, ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ, ਉਹਨੂੰ ਜਿਨ੍ਹਾਂ ਨੇ ਠੁਕਰਾਇਆ, ਕੀ ਆਪਾਂ ਉਸ ਭਰਤੀ ਵਿੱਚ ਸ਼ਾਮਲ ਹੋ ਸਕਦੇ ਹਾਂ? ਕੀ ਆਪਾਂ ਡੈਲੀਗੇਟ ਬਣ ਸਕਦੇ ਹਾਂ ਉਹਨਾਂ ਦੁੱਖ ਪੰਥ ਦੋਖੀਆਂ ਦੇ? ਆਪਾਂ ਨੂੰ ਸਭ ਨੂੰ ਕਹਿਣਾ ਚਾਹੀਦਾ ਠੀਕ ਆ, ਜਿਹੜੇ ਨਹੀਂ ਆਏ, ਦੇਖੋ ਸਾਡੀ ਕੋਈ ਨਿੱਜੀ ਲੜਾਈ ਨਹੀਂ, ਅਸੀਂ ਕੋਈ ਨਾ ਤਾਂ ਵਜ਼ੀਰ ਬਣਨਾ, ਨਾ ਮੁੱਖ ਮੰਤਰੀ ਬਣਨਾ, ਨਾ ਐਮਪੀ ਬਣਨਾ ਕਿਸੇ ਨੇ। ਜਿਹੜੀ ਸੇਵਾ ਗੁਰੂ ਸਾਹਿਬ ਜਾਂ ਸੰਗਤ ਬਖਸ਼ੂਗੀ ਉਹ ਸੇਵਾ ਕਰਾਂਗੇ। ਪਰ ਜਿਹੜੇ ਲੋਕ ਸ਼ਰੇਆਮ ਸਾਡੇ ਸਿਧਾਂਤ ਨੂੰ ਢਾਹ ਲਾ ਰਹੇ ਨੇ, ਮੀਰੀ ਪੀਰੀ ਨੂੰ ਜਿਹੜੇ ਚੈਲੰਜ ਕਰ ਰਹੇ ਆ, ਤੇ ਦੱਸੋ ਫੇਰ ਆਪਾਂ ਕੀ ਉਹਨਾਂ ਨਾਲ ਵਰਤਾਰਾ, ਆਪਾਂ ਉਹਨਾਂ ਨਾਲ ਕੀ ਸਲੂਕ ਕਰਨਾ, ਕੀ ਵਰਤਾਰਾ ਆਪਣਾ ਹੋਣਾ ਚਾਹੀਦਾ? ਉਹਨਾਂ ਨੂੰ ਬਿਲਕੁਲ ਤਕੜੇ ਹੋ ਕੇ ਇਹ ਸਬਕ ਆਪਾਂ ਨੂੰ ਸਿਖਾਉਣਾ ਚਾਹੀਦਾ। ਇਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਇਹ ਹੈ ਅਕਾਲ ਤਖਤ ਸਾਹਿਬ ਦੀ ਮਾਨਤਾ ਪ੍ਰਾਪਤ। ਮੁੜ ਕੇ ਸਿੰਘ ਸਾਹਿਬ ਨੇ ਉਹ ਗੱਲ ਸਾਰੀ ਕਲੀਅਰ ਕਰਤੀ। ਜਦੋਂ ਸਿੰਘ ਸਾਹਿਬ ਨੇ ਆਪਣੇ ਆਦੇਸ਼ ਜਾਰੀ ਕਰਤੇ ਤੇ ਖਾਲਸਾ ਜੀ, ਤੁਸੀਂ ਸੋਚੋ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਕਿੰਨੀਆਂ ਸਿਫਤਾਂ ਕਰਦੇ ਸੀ, ਗਿਆਨੀ ਰਘਬੀਰ ਸਿੰਘ ਜੀ ਦੀਆਂ ਕਿੰਨੀਆਂ ਸਿਫਤਾਂ ਕਰਦੇ ਸੀਗੇ, ਤੇ ਜਦੋਂ ਦੋ ਤਰੀਕ ਗੁਜ਼ਰੀ ਮੁੜ ਕੇ ਕਹਿਣ ਲੱਗੇ ਇਹ ਤਾਂ ਬਦਨਾਮ ਆ, ਇਹਨੇ ਤਾਂ ਉਹ ਕੰਮ ਕੀਤਾ, ਉਹ ਗਲਤੀ ਕੀਤੀ, ਇਹਨੇ ਤਾਂ ਝੂਠ ਬੋਲਿਆ। ਕਿਵੇਂ ਕਿਰਦਾਰ ਕੁਸ਼ੀ ਕੀਤੀ ਗਈ ਸਿੰਘ ਸਾਹਿਬਾਨ ਦੀ। ਜੇ ਤੁਹਾਡਾ ਦਿਲ ਕਰੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੰਡੀਗੜ੍ਹ ਕੋਠੀ ਸੱਦ ਕੇ ਤੁਸੀਂ ਹੁਕਮਨਾਮੇ ਜਾਰੀ ਕਰਾ ਸਕਦੇ ਹੋ, ਉਹ ਵੀ ਉਸ ਪਖੰਡੀ ਸਾਧ ਦੇ ਬਾਬਤ। ਤੇ ਉਦੋਂ ਤਾਂ ਅਕਾਲ ਤਖਤ ਸਾਹਿਬ ਦਾ ਸਾਰੇ ਜਥੇਦਾਰ ਠੀਕ ਨੇ, ਤੇ ਜੇ ਸਿੰਘ ਸਾਹਿਬਾਨ ਨੇ ਜਿਵੇਂ ਪੰਥ ਚਾਹੁੰਦਾ ਸੀਗਾ, ਜਿਵੇਂ ਪੰਥ ਦੀ ਭਾਵਨਾ ਸੀ, ਉਹਦੇ ਮੁਤਾਬਕ ਉਹਨਾਂ ਨੇ ਹੁਕਮਨਾਮੇ ਜਾਰੀ ਕੀਤੇ, ਤੁਸੀਂ ਕਹਿੰਦੇ ਅਸੀਂ ਤਾਂ ਮੰਨਦੇ ਨਹੀਂ ਜੀ, ਇਹ ਤਾਂ ਲਾਗੂ ਨਹੀਂ ਹੋ ਸਕਦੇ, ਇਹ ਤਾਂ ਸਾਡਾ ਜਿਹੜਾ ਇਲੈਕਸ਼ਨ ਕਮਿਸ਼ਨ ਨਹੀਂ ਸਾਨੂੰ ਆਗਿਆ ਦਿੰਦਾ। ਇਹ ਗੱਲਾਂ ਬੜੀਆਂ ਗੰਭੀਰ ਆ। ਇਹਨਾਂ ਨੇ ਆਪਣੇ ਆਪ ਨੂੰ ਹੋਰ ਸੰਕਟ ਵਿੱਚ ਘੇਰ ਲਿਆ, ਹੋਰ ਵੱਡੀਆਂ ਗਲਤੀਆਂ ਕੀਤੀਆਂ, ਇੱਕ ਗਲਤੀ ਤੋਂ ਦੂਜੀ, ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ। ਹੁਣ ਆਪਣਾ ਡੈਲੀਗੇਟ ਇਜਲਾਸ ਸੱਦਣਗੇ। ਇਹ ਤਾਂ ਪਹਿਲਾਂ ਹੀ ਲਿਖਿਆ ਗਿਆ ਆ, ਜਦੋਂ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨਹੀਂ ਪ੍ਰਵਾਨ ਕੀਤੀ, ਉਦੋਂ ਹੀ ਇਹਨਾਂ ਨੇ ਮਨ ਬਣਾ ਲਿਆ ਸੀ ਕਿ ਅਸੀਂ ਆਪਣੀ ਜਿਹੜੀ ਜਾਲੀ ਜੀ ਭਰਤੀ ਹੈ, ਜਿਹੜੀ ਆਪਣੀ ਫਰਜ਼ੀ ਭਰਤੀ ਹੈ, ਉਹ ਭਰਤੀ ਦਿਖਾ ਕੇ ਪਹਿਲਾਂ ਪਹਿਲਾਂ ਕਹਿੰਦੇ ਤੀਹ ਲੱਖ, ਫਿਰ ਕਹਿੰਦੇ ਪੱਚੀ ਲੱਖ, ਹੁਣ ਪਤਾ ਨਹੀਂ ਕਿੰਨੇ ਲੱਖ ਤੇ ਖੜੇ ਹੋ ਗਏ ਆ ਕੇ। ਤੇ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਫੇਰ ਪ੍ਰਧਾਨ ਬਣਾਉਣਾ ਹੈ। ਦੱਸੋ, ਉਹਦੀ ਪ੍ਰਧਾਨਗੀ ਤੋਂ ਅਕਾਲੀ ਦਲ ਨੂੰ, ਪੰਜਾਬ ਨੂੰ ਦੱਸੋ ਕੁਝ ਪ੍ਰਾਪਤ ਹੋ ਸਕਦਾ ਹੈ? ਜੇ ਉਹਨੂੰ ਸਿੱਖ ਪੰਥ ਮੰਨਦਾ, ਅਸੀਂ ਕਹਿੰਦੇ ਸਾਡੇ ਮੋਹਰੇ ਲੱਗ, ਤੂੰ ਸਾਡਾ ਆਗੂ ਹੈ, ਸਾਡਾ ਤੇਰੇ ਨਾਲ ਕੋਈ ਵਖਰੇਵਾਂ ਨਹੀਂ, ਸਾਡਾ ਤੇਰੇ ਨਾਲ ਕੋਈ ਵਲਵਿੰਗ ਨਹੀਂ, ਅਸੀਂ ਤੇਰੇ ਨਾਲ ਕਿਹੜੇ ਤੇਰੇ ਦੋਖੀ ਆ, ਅਸੀਂ ਤੇਰੇ ਨਾਲ ਭਰਾਵਾਂ ਵਾਂਗੂ ਕੰਮ ਕੀਤਾ। ਪਰ ਜਦ ਤੈਨੂੰ ਹੁਣ ਸੰਗਤ ਨਹੀਂ ਪ੍ਰਵਾਨ ਕਰਦੀ, ਤੈਨੂੰ ਸ਼ੀਸ਼ਾ ਦੇਖਣਾ ਚਾਹੀਦਾ, ਜਿਹੜਾ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਪਰ ਨਹੀਂ, ਉਹਨਾਂ ਨੇ ਇਸ ਗੱਲ ਤੇ ਆਏ ਨਹੀਂ ਤੇ ਅਕਾਲ ਤਖਤ ਦੇ ਭਗੌੜੇ ਹੋ ਗਏ। ਮੇਰਾ ਕਹਿਣ ਤੋਂ ਭਾਵ, ਜਦੋਂ ਤਾਂ ਲੋੜ ਹੁੰਦੀ ਹੈ ਉਦੋਂ ਤਾਂ ਅਕਾਲ ਤਖਤ ਸਾਹਿਬ ਨੂੰ ਵਰਤ ਲਓ, ਤੇ ਜਦੋਂ ਨਹੀਂ ਤੁਹਾਨੂੰ ਲੋੜ ਉਦੋਂ ਤੁਸੀਂ ਕਹਿੰਦੇ ਆ ਨਹੀਂ ਜੀ ਇਹ ਤਾਂ ਸਾਡੇ ਮੁਲਾਜ਼ਮ ਆ। ਤੁਸੀਂ ਦੱਸੋ, ਤਖਤ ਸਾਹਿਬਾਨਾਂ ਦੇ ਜਿਹੜੇ ਮੁੱਖ ਸੇਵਾਦਾਰ ਨੇ, ਕੀ ਉਹ ਮੁਲਾਜ਼ਮ ਨੇ ਆਪਣੇ ਸ਼੍ਰੋਮਣੀ ਕਮੇਟੀ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ? ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਸਿੰਘ ਸਾਹਿਬ ਨੂੰ ਜਾ ਕੇ ਆਖਦੀ ਹੈ ਕਿ ਗਿਆਨੀ ਰਘਬੀਰ ਸਿੰਘ ਜੀ, ਤੁਹਾਡਾ ਦਾਇਰਾ ਸਿਰਫ ਅਕਾਲ ਤਖਤ ਸਾਹਿਬ ਤੱਕ ਆ, ਇਸ ਚਾਰ ਦੀਵਾਰੀ ਤੱਕ ਆ, ਹੋਰ ਇਸ ਤੋਂ ਬਾਹਰ ਨਹੀਂ ਤੁਸੀਂ। ਤੇ ਜਦੋਂ ਦੋ ਤਰੀਕ ਨੂੰ ਹੁਕਮਨਾਮੇ ਹੋਏ, ਜਿਵੇਂ ਸਾਰੀ ਲੀਡਰਸ਼ਿਪ ਬੈਠੀ ਸੀ, ਆਪਾਂ ਸਾਰੇ ਉੱਥੇ ਸੀਗੇ, ਤਾਂ ਦੁਨੀਆ ਨੇ ਅਸ਼ ਅਸ਼ ਕੀਤਾ। ਦੁਨੀਆ ਨੇ ਕਿਹਾ ਕਿ ਐਡੀ ਤਾਕਤ ਆ ਉਸ ਤਖਤ ਦੀ, ਅਕਾਲ ਪੁਰਖ ਦਾ ਤਖਤ ਆ, ਛੇਵੇਂ ਪਾਤਸ਼ਾਹ ਜੀ ਦਾ ਕਿ ਸਮੁੱਚੀ ਲੀਡਰਸ਼ਿਪ ਇੱਕ ਵਾਰੀ ਸਾਹਮਣੇ ਸਿਰ ਨੀਵਾਂ ਕਰਕੇ ਬੈਠੀ ਹੈ ਤੇ ਸਾਰੇ ਉਹਨਾਂ ਨੇ ਆਪਣੇ ਗੁਨਾਹ ਗਲਤੀਆਂ ਉਹਨਾਂ ਨੇ ਕਬੂਲ ਕੀਤੇ ਆ ਤੇ ਕਿੰਨਾ ਆਪਾਂ ਨੂੰ ਫਖਰ ਮਹਿਸੂਸ ਹੋਇਆ। ਪਰ ਜਦੋਂ ਸਮਾਂ ਆਇਆ ਲਾਗੂ ਕਰਨ ਦਾ, ਉਦੋਂ ਸਾਰੇ ਦੌੜ ਗਏ। ਸੋ ਇਸ ਕਰਕੇ ਇਸ ਭਰਤੀ ਨੇ ਨਵੀਂ ਸਾਫ਼ ਸੁਥਰੀ, ਨੇਕ, ਇਮਾਨਦਾਰ ਤੇ ਜਿਹੜੀ ਸੱਚੀ ਸੁੱਚੀ ਲੀਡਰਸ਼ਿਪ ਇਹਨੇ ਅੱਗੇ ਲੈ ਕੇ ਆਉਣੀ ਹੈ। ਕੋਈ ਜਿਵੇਂ ਆਖਿਆ ਜਥੇਦਾਰ ਝੁੰਦਾ ਜੀ ਨੇ, ਦੇਖੋ ਸਾਡੇ ਵੀ ਬਜ਼ੁਰਗ ਸਿਆਸੀ ਸੀਗੇ, ਅਸੀਂ ਵੀ, ਸਾਨੂੰ ਵੀ ਵਿਰਸੇ ਚੋਂ ਮਿਲੀ ਹੈ, ਲੇਕਿਨ ਅਸੀਂ ਥੱਲੇ ਉੱਠ ਕੇ ਆਏ ਹਾਂ, ਸਰਪੰਚੀ ਤੋਂ ਉੱਠ ਕੇ ਆਏ ਹਾਂ ਤੇ ਥੱਲਿਓਂ ਸੇਵਾ ਕੀਤੀ ਹੈ। ਕੋਈ ਸਾਡੇ ਮਨ 'ਚ ਨਹੀਂ ਸੀਗਾ ਐਮਐਲਏ ਬਣਨਾ ਜਾਂ ਸਾਨੂੰ ਕੋਈ ਲਾਲਸਾ ਹੈਗੀ ਹੈ ਕਿਸੇ ਅਹੁਦੇ ਦੀ, ਤੇ ਨਾ ਹੀ ਸਾਡਾ ਕੱਲਿਆਂ ਦਾ ਹੱਕ ਆ। ਠੀਕ ਹੈ, ਮੈਂ ਕਰ ਲਈ, ਮੇਰੇ ਤੋਂ ਬਾਅਦ ਕੋਈ ਹੋਰ ਕਰੂਗਾ, ਉਸ ਤੋਂ ਬਾਅਦ ਕੋਈ ਹੋਰ ਕਰੂਗਾ। ਜਿਹੜਾ ਨਵਾਂ ਸੰਵਿਧਾਨ ਅਕਾਲੀ ਦਲ ਦਾ ਅਸੀਂ ਉਹਦਾ ਖਰੜਾ ਤਿਆਰ ਕਰ ਰਹੇ ਹਾਂ, ਅਗਰ ਲੋੜ ਪਈ ਤਾਂ ਉਹ ਲਾਗੂ ਕਰਾਂਗੇ, ਜੇ ਲੋੜ ਪਈ ਤਾਂ ਸਮਾਂ ਦੱਸੂਗਾ, ਪਰ ਉਹਦੇ 'ਚ ਕੋਈ ਕਿਸੇ ਇੱਕ ਪਰਿਵਾਰ ਦਾ ਹੱਕ ਨਹੀਂ। ਜੇ ਕਹੀਏ ਕਦੀ ਪਰ ਕਦੀ ਵੀ ਸਿੱਖ ਪੰਥ ਵਿੱਚ ਆਪਾਂ ਨੂੰ ਇਤਿਹਾਸ ਇਸ ਗੱਲ ਦੀ ਸਿੱਖਿਆ ਦਿੰਦਾ ਹੈ, ਬਾਬਾ ਖੜਕ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਜਥੇਦਾਰ ਮੋਹਨ ਸਿੰਘ ਤੁੜ, ਤਲਵੰਡੀ ਸਾਹਿਬ, ਟੌਹੜਾ ਸਾਹਿਬ, ਹੋਰ ਬੜੇ ਵੱਡੇ ਯੋਧੇ ਹੋਏ, ਲੀਡਰ ਹੋਏ, ਕਦੀ ਉਹਨਾਂ ਨੇ ਆਖਿਆ ਕਿ ਇਕੱਲੀ ਸਾਡੇ ਪਰਿਵਾਰ ਦਾ ਹੀ ਹੱਕ ਹੈਗਾ? ਇਹ ਪੰਥ ਦੀ ਜਮਾਤ ਆ, ਇਹਦੀ ਮਲਕੀਅਤ ਪੰਥ ਕੋਲ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਤੇ ਚਾਹੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਅਕਾਲ ਤਖਤ ਸਾਹਿਬ ਤਾਂ ਹੈ ਹੀ ਸਰਵਉੱਚ ਤਖਤ ਆਪਣਾ, ਉਹਦੀ ਤਾਂ ਆਪਾਂ ਕੀ ਗੱਲ ਕਰ ਸਕਦੇ ਹਾਂ। ਸੋ ਇਸ ਕਰਕੇ ਆਪਣੀਆਂ ਜਥੇਬੰਦੀਆਂ, ਆਪਣੀਆਂ ਸੰਸਥਾਵਾਂ, ਆਪਾਂ ਨੂੰ ਉਹਨਾਂ ਨੂੰ ਤਕੜੇ ਕਰਨਾ ਪੈਣਾ, ਉਹਨਾਂ ਨੂੰ ਸੰਭਾਲਣ ਦੀ ਲੋੜ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਹੋਣਗੀਆਂ, ਹੋ ਸਕਦਾ ਦੋ ਚਾਰ ਛੇ ਸੱਤਾਂ ਮਹੀਨਿਆਂ 'ਚ ਆ ਜਾਣ, ਤੇ ਭਾਈ ਤਿਆਰੀ ਕਰਨੀ ਪੈਣੀ ਹੈ। ਕੋਈ ਮੈਂਬਰ ਬਣੇ, ਉਹਨੂੰ ਬਣਾਉਣਾ ਜਿਹੜਾ ਗੁਰੂ ਸਾਹਿਬ ਤੋਂ ਭੈ ਖਾਂਦਾ, ਜਿਹੜਾ ਜਿਹਨੂੰ ਗੁਰੂ ਸਾਹਿਬ ਦਾ ਡਰ ਆ, ਜਿਹੜਾ ਗੁਰਮਤਿ ਦੀ ਸਿੱਖਿਆ ਮੁਤਾਬਕ ਫੈਸਲੇ ਕਰਦਾ, ਜਿਹੜਾ ਕੋਈ ਕਿਸੇ ਆਪਣੇ ਆਕਾ ਤੋਂ ਉਹ ਆਪਣੇ ਆਰਡਰ ਲੈ ਕੇ ਉਹ ਫੈਸਲੇ ਨਾ ਕਰੇ, ਜਿਹੜਾ ਸੱਚੇ ਮਨੋਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਨਹੀਂ ਤਾਂ ਜੇ ਜਿਹੜਾ ਹੁਣ ਦਾ ਹਾਊਸ ਆ, ਜੇ ਆਪਣੀ ਜ਼ਮੀਰ ਨਾਲ ਇਹ ਆਪਣੀ ਵੋਟਾਂ ਪਾਉਂਦੇ ਤੇ ਤਿੰਨੇ ਸਿੰਘ ਸਾਹਿਬਾਨ ਉਹਨਾਂ ਨੂੰ ਨਹੀਂ ਸੀ ਸੇਵਾ ਤੋਂ ਫਾਰਿਗ ਕਰ ਸਕਦੇ। ਪਰ ਕੋਈ ਪੁੱਛਦਾ ਨਹੀਂ ਉੱਥੇ, ਕੋਈ ਪਰਵਾਹ ਹੀ ਨਹੀਂ ਕਰਦਾ ਆਪਣੇ ਸਿਧਾਂਤ ਦੀ, ਆਪਣੇ ਅਸੂਲਾਂ ਦੀ। ਇਸ ਲਈ ਇਹ ਭਰਤੀ ਬਹੁਤ ਜ਼ਿਆਦੀ ਅਹਿਮੀਅਤ ਰੱਖਦੀ ਹੈ ਤੇ ਆਪਾਂ ਸਭ ਨੂੰ ਤਕੜੇ ਹੋ ਕੇ ਇਸ ਭਰਤੀ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਕੋਈ ਪ੍ਰਧਾਨ ਬਣੇ, ਕੋਈ ਆਪਣੇ ਆਗੂ ਬਣੇ, ਉਹ ਹੋਣਾ ਚਾਹੀਦਾ ਜਿਹਨੂੰ ਜਮਹੂਰੀਅਤ ਦੇ ਤੌਰ ਤਰੀਕੇ ਨਾਲ, ਡੈਮੋਕ੍ਰੈਟਿਕ ਸਿਸਟਮ ਨਾਲ ਉਹ ਬਣਨਾ ਚਾਹੀਦਾ। ਕਿਸੇ ਪਰਿਵਾਰ ਦਾ ਨਹੀਂ, ਕਿਸੇ ਇੱਕ ਜਿਹੜੇ ਟੋਲੇ ਦਾ ਹੱਕ ਨਹੀਂਗਾ, ਤੇ ਜਿਹਨੂੰ ਪੰਥ ਪ੍ਰਵਾਨ ਕਰੂਗਾ ਉਹ ਮੋਹਰੇ ਲੱਗੂਗਾ, ਤਾਂ ਕਿ ਆਪਾਂ ਸਾਰੀ ਪੰਥ ਦੀ ਸ਼ਕਤੀ ਨੂੰ ਦੁਬਾਰਾ ਕੇਂਦਰਿਤ ਕਰ ਲਈਏ। ਅਸੀਂ ਸਾਰੇ ਪੰਜੇ ਮੈਂਬਰ, ਕੋਈ ਸਾਨੂੰ ਨਿੱਜੀ ਸਵਾਰਥ ਨਹੀਂ, ਕੋਈ ਸਾਡੀ ਆਪਣੀ ਨਿੱਜ ਪ੍ਰਸਤਾ ਨਹੀਂ ਗੀ, ਇਹ ਤਾਂ ਸਾਰੀ ਪੰਥ ਵਾਸਤੇ ਕਰ ਰਹੇ ਹਾਂ ਤੇ ਸਾਡੀ ਜ਼ਿੰਮੇਵਾਰੀ ਲੱਗੀ ਹੈ, ਓਨੀ ਜ਼ਿੰਮੇਵਾਰੀ ਤੁਹਾਡੀ ਸਾਰਿਆਂ ਦੀ ਹੈ। ਕੋਈ ਫਰਕ ਨਹੀਂ ਆਪਣੇ 'ਚ, ਆਪਾਂ ਵੀ ਉਹਦੇ ਮੁਤਾਬਕ ਜ਼ਿੰਮੇਵਾਰੀ ਨਿਭਾ ਕੇ ਤੇ ਆਪਾਂ ਪੰਜਾਬ ਨੂੰ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ ਉਹਦਾ ਵੀ ਆਪਾਂ ਮੁਕਾਬਲਾ ਕਰਨਾ। ਖੇਤੀ ਦੀ ਕਰ ਲਓ, ਨਸ਼ਿਆਂ ਦੀ ਕਰ ਲਓ, ਬੇਰੁਜ਼ਗਾਰੀ ਦੀ ਕਰ ਲਓ ਜਾਂ ਪਤਿਤ ਪੁਣੇ ਦੀ ਕਰ ਲਓ, ਤੇ ਹੋਰ ਪਾਣੀ ਦੀ ਗੱਲ, ਚਲੋ ਆਪਣੇ ਤਾਂ ਨਹਿਰਾਂ ਆਪਣੇ ਆਸ-ਪਾਸ ਦੀਆਂ ਜਾਂਦੀਆਂ ਜਿਹੜੀਆਂ ਉੱਥੋਂ ਭਾਖੜੇ ਤੋਂ ਨਿਕਲਦੀਆਂ, ਲੇਕਿਨ ਬੜਾ ਵੱਡਾ ਸੰਕਟ ਆ ਪਾਣੀਆਂ ਦਾ ਇਸ ਵੇਲੇ ਪੰਜਾਬ ਦੇ ਉੱਪਰ। ਜੇ ਆਪਾਂ ਸੰਭਲੇ ਨਾ ਤੇ ਹੋ ਸਕਦਾ ਪੰਜਾਬ ਦੀ ਧਰਤੀ ਤੇ ਸੰਕਟ ਆਵੇ। ਲੇਕਿਨ ਆਪਾਂ ਨੂੰ ਇਹਨਾਂ ਸਾਰਿਆਂ ਮੁੱਦਿਆਂ ਵੱਲ ਧਿਆਨ ਰੱਖ ਕੇ ਉਦਾਂ ਦੀ ਲੀਡਰਸ਼ਿਪ ਬਣਾਉਣੀ ਚਾਹੀਦੀ ਹੈ, ਉਦਾਂ ਦੇ ਲੀਡਰ ਆਪਾਂ ਨੂੰ ਅੱਗੇ ਲੈ ਕੇ ਆਉਣੇ ਚਾਹੀਦੇ ਆ ਜਿਨ੍ਹਾਂ ਦਾ ਆਪਣਾ ਕੋਈ ਘਰ ਦਾ ਮਨੋਰਥ ਨਾ ਹੋਵੇ, ਆਪਣੀ ਕੋਈ ਉਹਨਾਂ ਦੀ ਨਿੱਜ ਪ੍ਰਸਤਾ ਨਾ ਹੋਵੇ, ਉਹ ਪੰਥ ਨੂੰ ਤੇ ਸੰਗਤ ਨੂੰ ਉਹ ਸਮਰਪਿਤ ਹੋਣ। ਇਸ ਵਾਸਤੇ ਤੁਹਾਨੂੰ ਬੇਨਤੀ ਕਰਨ ਆਏ ਆ। ਮੈਂ ਹੋਰ ਜ਼ਿਆਦਾ ਸਮਾਂ ਨਹੀਂ ਲੈਣਾ। ਇੱਕ ਵਾਰ ਅਖੀਰ 'ਚ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜੇ ਲੀਡਰ ਆਪਣੇ ਇਸ ਜ਼ਿਲ੍ਹੇ ਦੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ ਲੇਕਿਨ ਝੂਠ ਬੋਲਦੇ ਨੇ, ਅੱਜ ਉਹ ਟੈਲੀਫੋਨ ਕਰਕੇ ਸਾਰੇ ਪੰਜਾਬ ਵਿੱਚ ਉਹ ਪੁੱਛਦੇ ਨੇ ਤੁਹਾਨੂੰ ਡੈਲੀਗੇਟ ਬਣਾ ਦਈਏ, ਤੇ ਮੋਹਰਿਓਂ ਜਵਾਬ ਦਿੰਦੇ ਆ ਉਹ ਜਿਹੜੇ ਵਿਚਾਰੇ ਆਪਣੇ ਸਧਾਰਨ ਵਰਕਰ ਨੇ, ਉਹ ਕਹਿੰਦੇ ਆ ਅਸੀਂ ਤਾਂ ਭਰਤੀ ਕੀਤੀ ਨਹੀਂ, ਅਸੀਂ ਡੈਲੀਗੇਟ ਕਿੱਥੋਂ ਬਣ ਜਾਈਏ। ਮੇਰਾ ਕਹਿਣ ਤੋਂ ਭਾਵ ਉਹ ਭਰਤੀ ਬਿਲਕੁਲ ਬੋਗਸ ਆ, ਉਹ ਭਰਤੀ ਹੋਈ ਨਹੀਂ। ਇਸ ਤਰੀਕੇ ਦੇ ਨਾਲ ਜਿਹਨੂੰ ਵੀ ਬਣਾਉਣਗੇ, ਚਲੋ ਸਮਾਂ ਜਿੱਦਾਂ ਦਾ ਆਊ ਆਪਾਂ ਉਹਦੇ ਮੁਤਾਬਕ ਹੀ ਫੈਸਲਾ ਕਰਾਂਗੇ, ਪਰ ਆਪਣਾ ਜਿਹੜੀ ਕੰਮ ਹੈ, ਆਪਣੀ ਸੇਵਾ ਸੱਚੀ ਸੁੱਚੀ ਹੈ ਤੇ ਆਪਾਂ ਨੇਕ ਨੀਤੀ ਨਾਲ ਇਹ ਸੇਵਾ ਕਰਨੀ ਹੈ, ਕਰਨੀ ਹੈ ਪੰਥ ਲਈ, ਪੰਜਾਬ ਲਈ ਤੇ ਸੰਗਤ ਵਾਸਤੇ। ਇਸ ਲਈ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹੋਇਆ ਮੈਂ ਫਿਰ ਇੱਕ ਵਾਰ ਤੁਹਾਡੇ ਤੋਂ ਖਿਮਾ ਮੰਗਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।